ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ ਬਰਕਤ ਵੀਡੀਓ ਬਾਰੇ। ਬਰਕਤ ਵੀਡੀਓ ਵਿੱਚ ਵਿੱਕੀ ਦੀਆਂ ਲੱਗੀਆਂ ਮੌਜਾਂ। ਵਿੱਕੀ ਦੀ ਸੱਸ ਨੇ ਵਿੱਕੀ ਨੂੰ ਵੀ ਪੈਸੇ ਫੜਾ ਦਿੱਤੇ ਤੇ ਚੋਰੀ ਚੋਰੀ ਜਦੋਂ ਪ੍ਰੀਤ ਤੇ ਵਿੱਕੀ ਘਰ ਵਾਪਸ ਜਾਣ ਲੱਗੇ ਤਾਂ ਉਸ ਪ੍ਰੀਤ ਦੇ ਪਰਸ 'ਚ ਵੀ ਕੁਝ ਪੈਸੇ ਪਾ ਦਿੱਤੇ, ਜਿਸ ਗੱਲ ਦਾ ਪ੍ਰੀਤ ਨੂੰ ਨਹੀਂ ਪਤਾ। ਉਸ ਨੂੰ ਤਾਂ ਉਦੋਂ ਘਰ ਜਾ ਕੇ ਹੀ ਪਤਾ ਲੱਗੇਗਾ। ਤੇ ਪਰ ਮੰਮੀ ਨੇ ਵਿੱਕੀ ਨੂੰ ਫਿਰ ਵੀ ਇਹੀ ਗੱਲ ਕਹੀ ਕਿ ਜੇਕਰ ਤੈਨੂੰ ਹੋਰ ਕਿਸੇ ਚੀਜ਼ ਦੀ ਲੋੜ ਹੋਈ ਤਾਂ ਸਾਨੂੰ ਜ਼ਰੂਰ ਦੱਸੀਂ। ਪਰ ਕਵਲ ਨੂੰ ਗੱਡੀ ਖਰਾਬ ਬਾਰੇ ਪਤਾ ਲੱਗ ਜਾਂਦਾ ਹੈ ਤੇ ਇਹ ਕਿਵੇਂ ਪਤਾ ਲੱਗਦਾ ਹੈ, ਇਸ ਦੀ ਸਾਰੀ ਜਾਣਕਾਰੀ ਵੀਡੀਓ 'ਚ ਮਿਲੇਗੀ। ਵੀਡੀਓ ਪੂਰੀ ਦੇਖਿਓ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਜਦੋਂ ਵਿੱਕੀ ਤੇ ਪ੍ਰੀਤ ਘਰ ਜਾਣ ਲੱਗਦੇ ਹਨ ਤੇ ਕਵਲ ਉਹਨਾਂ ਨੂੰ ਕਹਿੰਦਾ ਹੈ ਕਿ ਚਲੋ, ਮੈਂ ਤੁਹਾਨੂੰ ਆਲਟੋ ਤੇ ਹੀ ਘਰ ਛੱਡ ਆਨਾ ਹਾਂ, ਪਰ ਵਿੱਕੀ ਉਸ ਨੂੰ ਬਹਾਨੇ ਨਾਲ ਮਨਾ ਕਰ ਦਿੰਦਾ ਹੈ ਤੇ ਕਹਿੰਦਾ ਹੈ ਕਿ ਇਹ ਤਾਂ ਮੈਂ ਬਹੁਤ ਚਲਾ ਲਈ ਹੈ, ਅੱਜ ਮੈਂ ਤੁਹਾਡੀ ਵੱਡੀ ਗੱਡੀ ਵਿੱਚ ਜਾਵਾਂਗਾ। ਤੇ ਕਵਲ ਵੀ ਕਹਿ ਦਿੰਦਾ ਹੈ ਕਿ ਚਲੋ ਠੀਕ ਹੈ। ਕਵਲ ਉਹਨਾਂ ਨੂੰ ਵੱਡੀ ਗੱਡੀ ਵਿੱਚ ਘਰ ਛੱਡ ਕੇ ਆਉਣ ਵਾਸਤੇ ਮੰਨ ਜਾਂਦਾ ਹੈ। ਜਦੋਂ ਉਹ ਘਰ ਪਹੁੰਚਦੇ ਹਨ ਤਾਂ ਅੱਗੋਂ ਮੰਮੀ ਉਹਨਾਂ ਨੂੰ ਕਹਿੰਦੇ ਨੇ, ਮੰਮੀ ਨੂੰ ਲੱਗਦਾ ਹੈ ਕਿ ਸ਼ਾਇਦ ਵਿੱਕੀ ਉਸ ਦੀ ਦੂਸਰੀ ਗੱਡੀ ਲੈ ਆਇਆ ਹੈ, ਪਰ ਇਹ ਗਲਤ ਹੁੰਦਾ ਹੈ। ਤੇ ਰਸਤੇ ਵਿੱਚ ਜਾਂਦੇ ਜਾਂਦੇ ਕਵਲ, ਵਿੱਕੀ ਤੇ ਪ੍ਰੀਤ ਗੱਲਾਂ ਕਰਦੇ ਹਨ ਕਿ ਹਾਂ ਵੀ ਅਸੀਂ ਹੁਣ ਨਵੀਂ ਜਿਹੜੀ ਗੱਡੀ ਲਵਾਂਗੇ, ਉਹ ਵੱਡੀ ਗੱਡੀ ਹੀ ਲਵਾਂਗੇ। ਤੇ ਵਿੱਕੀ ਤੇ ਪ੍ਰੀਤ ਜਦੋਂ ਘਰ ਪਹੁੰਚਦੇ ਹਨ ਤੇ ਮੰਮੀ ਉਹਨਾਂ ਨੂੰ ਦੇਖ ਕੇ ਬਹੁਤ ਖੁਸ਼ ਹੁੰਦੇ ਹਨ ਤੇ ਵਿੱਕੀ ਤੇ ਕਵਲ ਨੂੰ ਦੇਖ ਕੇ ਵੀ ਬਹੁਤ ਖੁਸ਼ ਹੁੰਦੇ ਹਨ। ਵਿੱਕੀ ਬਹੁਤ ਕੋਸ਼ਿਸ਼ ਕਰਦਾ ਹੈ ਕਵਲ ਦੇ ਕੰਨ ਭਰਨ ਦੀ ਤੇ ਉਸਦੀ ਮੰਮੀ ਵੀ, ਪਰ ਕਵਲ ਉਹਨਾਂ ਦੀਆਂ ਗੱਲਾਂ ਵਿੱਚ ਨਹੀਂ ਆਉਂਦਾ। ਕਵਲ ਇੱਕ ਗੱਲ ਕਹਿ ਦਿੰਦਾ ਹੈ ਕਿ ਹਾਂ ਕਿ ਮੈਂ ਇੱਥੇ ਆਪਣੀ ਭੈਣ ਦੇ ਘਰ ਆਇਆ ਹਾਂ ਤੇ ਨਾਲ ਮੇਰੀ ਭੂਆ ਦਾ ਘਰ ਹੈ ਤੇ ਮੈਂ ਉੱਥੇ ਵੀ ਜ਼ਰੂਰ ਜਾਵਾਂਗਾ। ਤੇ ਵਿੱਕੀ ਉਸਨੂੰ ਕਹਿੰਦਾ ਹੈ ਕਿ ਅਸੀਂ ਤੁਹਾਨੂੰ ਮਨ੍ਹਾ ਨਹੀਂ ਕਰਦੇ, ਤੁਸੀਂ ਉਹਨਾਂ ਨਾਲ ਆਪਣਾ ਰਿਸ਼ਤਾ ਨਿਭਾਓ, ਪਰ ਜਦੋਂ ਉਹ ਸਾਡੇ ਨਾਲ ਸ਼ਰੀਕੇਬਾਜ਼ੀ ਕਰਦੇ ਹਨ ਤਾਂ ਸਾਡੇ ਤੋਂ ਬਰਦਾਸ਼ਤ ਨਹੀਂ ਹੁੰਦਾ। ਪਰ ਪ੍ਰੀਤ ਦੇ ਲੱਖ ਕਹਿਣ 'ਤੇ ਕਵਲ ਸੋਨੂੰ ਹੁਣਾਂ ਦੇ ਘਰ ਚਲਾ ਜਾਂਦਾ ਹੈ। ਜਦੋਂ ਕਵਲ ਸੋਨੂੰ ਕੇ ਘਰ ਜਾਂਦਾ ਹੈ ਤਾਂ ਅੱਗੋਂ ਉਸਦੀ ਭੂਆ ਉਸ ਨੂੰ ਬਹੁਤ ਖੁਸ਼ ਹੋ ਕੇ ਮਿਲਦੀ ਹੈ ਤੇ ਅਚਾਨਕ ਹੀ ਸੋਨੂੰ ਨਾਲ ਗੱਲਾਂ ਬਾਤਾਂ ਕਰਦੇ ਹੋਏ ਸੋਨੂੰ ਦੇ ਮੂੰਹ 'ਚੋਂ ਇਹ ਗੱਲ ਨਿਕਲ ਜਾਂਦੀ ਹੈ ਕਿ ਹਾਂ ਕਿ ਗੱਡੀ ਵਿੱਕੀ ਨੇ ਠੀਕ ਕਰਵਾ ਕੇ ਦਿੱਤੀ ਹੈ। ਤੇ ਕਵਲ ਇਹ ਗੱਲ ਸੁਣ ਕੇ ਹੈਰਾਨ ਰਹਿ ਜਾਂਦਾ ਹੈ ਤੇ ਪੁੱਛਣ ਲੱਗ ਜਾਂਦਾ ਹੈ ਕਿ ਕਿਹੜੀ ਗੱਡੀ? ਤੇ ਸੋਨੂੰ ਕਹਿੰਦਾ ਹੈ ਕਿ ਜਿਹੜੀ ਗੱਡੀ ਤੁਸੀਂ ਇਹਨਾਂ ਨੂੰ ਦਿੱਤੀ ਸੀ, ਉਹ ਤਾਂ ਖਰਾਬ ਹੋ ਗਈ ਸੀ ਤੇ ਉਸ 'ਤੇ ਬਹੁਤ ਖਰਚਾ ਆਉਣਾ ਸੀ, ਇਸ ਕਰਕੇ ਵਿੱਕੀ ਨੇ ਸ਼ਾਇਦ ਠੀਕ ਕਰਾ ਕੇ ਵਾਪਸ ਕੀਤੀ ਹੋਊਗੀ। ਤੇ ਕਵਲ ਇਹ ਗੱਲ ਸੁਣ ਕੇ ਹੈਰਾਨ ਰਹਿ ਜਾਂਦਾ ਹੈ ਤੇ ਉਹ ਸੋਚਦਾ ਹੈ ਕਿ ਨਹੀਂ, ਵਿੱਕੀ ਨੇ ਤਾਂ ਕੋਈ ਗੱਡੀ ਠੀਕ ਨਹੀਂ ਕਰਵਾ ਕੇ ਦਿੱਤੀ, ਉਹ ਤਾਂ ਐਵੇਂ ਹੀ ਗੱਡੀ ਵਾਪਸ ਕਰ ਆਇਆ ਹੈ। ਇਹ ਗੱਲ ਸੁਣ ਕੇ ਕਵਲ ਹੈਰਾਨ ਰਹਿ ਜਾਂਦਾ ਹੈ ਤੇ ਹੁਣ ਦੇਖਦੇ ਹਾਂ ਕਿ ਕਵਲ ਘਰ ਜਾ ਕੇ ਮੰਮੀ ਡੈਡੀ ਨੂੰ ਸਾਰੀ ਗੱਲ ਦੱਸਦਾ ਹੈ ਜਾਂ ਨਹੀਂ।